ਹੈਲੋ ਜੀ, ਗੁੱਡ ਆਫਟਰਨੂਨ ਹੈ ਜੀ। ਦੁਪਹਿਰ ਦਾ ਟਾਈਮ ਹੈ ਔਰ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ। ਮੇਰੀ ਵੀਡੀਓ ਸਟਾਰਟ ਹੈ ਜੀ ਬਾਰਾਂ ਵੱਜ ਕੇ ਦਸ ਮਿੰਟ ਤੋਂ। ਔਰ ਮੈਂ ਨਹਾਈ ਤੀ ਸਿਰ, ਅੱਜ ਮੇਰੇ ਗੈਲ ਕਲੋਲ ਹੋ ਗਈ। ਮੈਂ ਸੋਚਿਆ ਕਿਤੇ ਗੀਜ਼ਰ ਕੇ ਵਿੱਚ ਗਰਮ ਪਾਣੀ ਹੋਣਾ, ਪਰ ਜਦ ਮੈਂ ਨਹਾਉਣ ਲੱਗੀ, ਪਾਣੀ ਛੱਡਣ ਲੱਗੀ, ਠੰਡਾ ਪਾਣੀ ਨਿਕਲਿਆ ਆ। ਔਰ ਠੰਡੇ ਪਾਣੀ ਦੇ ਵਿੱਚ ਨਹਾ ਕੇ ਫਟਾਫਟ ਕਾਂਬਾ ਜਿਹਾ ਚੜ ਗਿਆ, ਮੌਸਮ ਚੇਂਜ ਹੋ ਗਿਆ। ਫਿਰ ਮੈਂ ਫਟਾਫਟ ਆਈ ਕੋਠੇ ਪਰ, ਮੈਂ ਕਿਹਾ ਚੱਲ ਥੋੜਾ ਜਿਹਾ ਆਨੇ ਉੱਪਰ। ਔਰ ਅੱਜ ਮੈਂ ਵਾਸ਼ ਕਰਿਆ ਤਾਂ ਸਿਰ, ਕਿਉਂਕਿ ਮੈਨੂੰ ਜਾਣਾ ਤਾਂ ਪਾਰਲਰ, ਲੇਕਿਨ ਪਾਰਲਰ ਤੋਂ ਅਚਾਨਕ ਫੋਨ ਆ ਗਿਆ ਕਿ ਉਹ ਬਿਮਾਰ ਹੋ ਗਈ ਵਿਚਾਰੀ, ਕਿਉਂਕਿ ਮੈਂ ਅੱਜ ਵਾਲ ਥੋੜੇ ਜਿਹੇ ਸੈੱਟ ਕਰਾਣੇ ਤੇ ਦੁਬਾਰਾ ਜਾਣਾ ਥਾ, ਔਰ ਉਹ ਵਿਚਾਰੀ ਬਿਮਾਰ ਹੋ ਗਈ ਪਾਰਲਰ ਵਾਲੀ। ਇਸ ਕਰਕੇ ਮੇਰੇ ਕੋਲ ਕਾਲ ਆਈ ਹੈ ਵੀ ਅਗਲੇ ਸ਼ਨੀਵਾਰ ਨੂੰ ਸਹੀ, ਹਨਾ, ਕਿਉਂਕਿ ਦੇਖੋ ਛੁੱਟੀ ਵਾਲੇ ਦਿਨ ਜਾ ਹੁੰਦਾ ਆ, ਬੱਚੇ ਘਰਾਂ ਤੇ। ਅੱਜ ਮੈਂ ਵੀ ਲਾਹਾ ਤੱਕਿਆ ਵੀ ਚਲੋ ਨਿਆਣੇ ਘਰ ਆਏ, ਅੱਜ ਮੈਂ ਅੱਜ ਚਲੀ ਜਾਊਂਗੀ। ਔਰ ਫਿਲਹਾਲ ਮੈਂ ਪਾਏ ਆ ਜੀ ਕੱਪੜੇ ਧੋ ਕੇ ਸੁੱਕਣੇ ਸਾਰੇ। ਮੇਰੀ ਜੋਤ ਨੇ ਹੈਲਪ ਕਰਾਈ ਹੈ ਥੋੜੀ ਜਿਹੀ, ਜੋਤ ਨੇ ਸੁੱਕਣੇ ਪਾਏ, ਮੈਂ ਧੋਏ। ਔਰ ਫਿਲਹਾਲ ਹੁਣ ਬਣਾਉਂਗੀ ਮੈਂ ਗਰਮਾ ਗਰਮ ਚਾਹ, ਕਿਉਂਕਿ ਵਕੀਲ ਸਾਹਿਬ ਵੀ ਹੇਠ ਆਏ ਹੈ। ਔਰ ਹੁਣ ਗਰਮਾ ਗਰਮ ਚਾਹ ਬਣਾਉਂਦੇ ਹਾਂ ਆਪਾਂ। ਧੁੱਪ ਇੰਨੀ ਸੋਹਣੀ ਹੈ ਨਾ ਅੱਜ, ਦੇਖੋ ਸੂਰਜ ਦੇਵਤਾ ਕੇ ਦਰਸ਼ਨ ਕਰੋ। ਵਾਕਈ ਧੁੱਪ ਬਹੁਤ ਸੋਹਣੀ ਹੈ, ਬਹੁਤ ਵਧੀਆ ਧੁੱਪ ਹੈ ਅੱਜ। ਤੇ ਚਲੋ ਜੀ ਚੱਲਦੇ ਆ ਹੇਠਾਂ, ਪਹਿਲਾਂ ਚਾਹ ਚੂ ਬਣਾਉਂਦੇ ਆ ਆਪਾਂ। ਕੱਪੜੇ ਤਾਂ ਮੇਰੇ ਪਏ ਆ ਉਰੇ, ਥੋੜੇ ਜਿਹੇ ਕੱਪੜੇ ਪਲਟਦਾ ਮੈਂ ਜਾ ਕੇ, ਕੈਮਰਾ ਰੱਖਦੀ ਆ ਉਰੇ। ਇਹਨਾਂ ਕੱਪੜਾ ਪਲਟਣ ਲੱਗੀ ਆ ਮੈਂ, ਕਿਉਂਕਿ ਪਹਿਲਾਂ ਦੂਏ ਪਾਸੇ ਨੂੰ ਪਾਇਆ ਵਾ ਤਾਂ ਨਾ ਸੁੱਕ ਗਿਆ ਇੱਕ ਪਾਸੇ ਤੇ, ਇਸ ਕਰਕੇ ਇੱਕ ਪਾਸੇ ਤੇ ਹੁਣ ਸੁੱਕ ਜਾਣਾ ਹੈ। ਤਾਂ ਜਸਟ ਹੁਣ ਬਣਾਈਏ ਜੀ ਚਾਹ। ਚਾਹ ਦਾ ਟਾਈਮ ਹੋ ਗਿਆ ਔਰ ਕੰਮ ਨਿਬੇੜ ਕੇ ਨਾ ਭੁੱਖ ਬਹੁਤ ਲੱਗਦੀ ਆ, ਔਰ ਮੈਨੂੰ ਲੱਗੀ ਆ ਭੁੱਖ। ਤੇ ਚਲੋ ਜੀ ਬਣਾਈਏ ਪਹਿਲਾਂ ਗਰਮਾ ਗਰਮ ਚਾय ਚਾय ਚਾय। ਅੱਜ ਪਹਿਲਾਂ ਪਾਰਲਰ ਜਾਣੇ ਦੀ ਸਲਾਹ ਤੀ ਮੇਰੀ, ਨਹੀਂ ਤਾਂ ਮੈਂ ਕੱਦੀ ਨਿਕਲ ਜਾਣਾ ਤਾਂ ਚਾਹ ਪੀ ਕੇ। ਚਲੋ ਹੁਣ ਫੇਰ ਸਹੀ, ਕੰਮ ਕਰੀਏ ਆਪਾਂ ਪਹਿਲਾਂ ਫਿਨਿਸ਼, ਚਾਹ ਪੀ ਲਈਏ ਪਹਿਲਾਂ। ਜੋਤ ਰੂਪ ਚਾਹ ਪੀਏਗੀ? ਚੱਲ ਫਿਰ ਵੀ ਬਣਾ ਦਾਂ, ਸ਼ਾਇਦ ਬਿਸਕੁਟ ਡੋਬ ਲੈ, ਥੋੜੀ ਜਿਹੀ ਐਕਸਟਰਾ ਬਣਾ ਦਾਂ ਮੈਂ।
ਕੋਈ ਪਤਾ ਨਹੀਂ ਹੈ ਜੇ ਪੀ ਲਈ ਉਸਨੇ। ਕਈ ਵਾਰ ਬੱਚੇ ਮੰਗ ਵੀ ਲੈਂਦੇ ਆ ਹਨਾ, ਰੂਪ ਦਾ ਕੋਈ ਪਤਾ ਨਹੀਂ ਹੈਗਾ, ਕਈ ਵਾਰ ਪੀ ਵੀ ਲੈਂਦੀ ਹੈ ਚਾਹ, ਕਈ ਵਾਰ ਕਹਿੰਦੀ ਪੀਣੀ ਨਹੀਂ ਹੈਗੀ। ਔਰ ਫਿਲਹਾਲ ਤਾਂ ਹੁਣੀ ਰੋਟੀ ਖਾ ਕੇ ਹਟੀ ਅੱਜ ਉਹ ਲੇਟ, ਅੱਜ ਛੁੱਟੀ ਦੀ, ਅੱਜ ਸਾਰੇ ਲੇਟ ਉਠੇ ਆ।
फ्रेंड्स इधर मम्मा खा रहे हैं अपने बिस्कुट, देख सकते हो आप।
अगर किसी ने चोरी के बिस्कुट खाने हो तो ये कैमरा ऐसी चीज है, सारे पर्दे खोल दे बंदे के।
देखो
मैं खा रही थी बिस्कुट, ये बहुत टेस्टी है, बेस्ट।
हाँ जी मम्मी सुनो मकाने में नहीं आ रही,
पता क्या नहीं, बिस्कुट ही बहुत बढ़िया। और बिस्कुटा के डब्बे दो आए थे बड़े बड़े, और मुक्के नहीं रहे। ਪਹਿਲਾਂ ਵਿਆਹ ਕੀ ਮਠਿਆਈਆਂ ਆ ਗਈਆਂ, ਉਹ ਖਾਈਆਂ, ਫਿਰ ਮੁੱਕਣੇ ਕਿੱਥੇ ਆ, ਇੱਕ ਦੋ ਲੈ ਰਹੇ ਆ ਚਾਹ ਕੇ, ਫਿਰ ਖਾ ਰਹੇ ਆ, ਹੌਲੀ ਹੌਲੀ ਮੁੱਕੇਂਗੇ। ਬਾਕੀ ਲਿਓ ਨੂੰ ਦੇ ਨਹੀਂ ਰਹੇ।
लियो ये लियो है टान टान लियो।
ਲਿਓ ਪੂਰੀ ਕਰ ਦੇ ਇੱਕ ਦੀ ਲਿਓ ਗਏ
<laughs> नहीं नहीं ये नहीं
ਇਹ ਲੂਈ ਸੀ
देखो नहीं मार दूंगा तुम्हें जानते ना। ये गुगड़ी सी ए गुगड़ी सी ए तो मेरी काली बैंडन चुट्टी करेगा। ओए नहीं नहीं ए मार दे इन्नू। ओ तेरी ओ तेरी इधर हमारा सिद्धू मूसेवाला चल रहा है जी। इधर मम्मी देख रही थी, गाने सुन रहे थे आपा, है ना रूप है ना लियो लूप है नहीं।
ਹੋ ਗਿਆ ਬੰਨ
ओए हम्म दस का हो गया उससे ऊपर।
ਬੰਨ ਹੋ ਗਿਆ ਹੋਣਾ।
ये देखो जी प्यार करना आ गया मेरी लत्ता वहाँ। ए खड़ जा खड़ जा हट हट। <laughs>
ਤੋ ਲੋ ਜੀ, ਇਹ ਵੀਡੀਓ ਹੈਗੀ ਆ ਜੀ ਮੇਰੀ ਡੇਢ ਦੋ ਘੰਟੇ ਲੇਟ ਦੀ। ਜਦੋਂ ਨਹਾ ਧੋ ਕੇ ਮੈਂ ਚਾਹ ਨਾਲ ਬਿਸਕੁਟ ਖਾ ਰਹੀ ਸੀ, ਉਸ ਤੋਂ ਬਾਅਦ ਪੂਜਾ ਦਾ ਫੋਨ ਆ ਗਿਆ। ਮੇਰੀ ਪੂਜਾ ਮੇਰੀ ਫਰੈਂਡ ਹੈ ਜੋ ਪਾਰਲਰ ਵਾਲੀ ਹੈ। ਮਤਲਬ ਪਹਿਲਾਂ ਅਸੀਂ ਜਾਣਦੇ ਨਹੀਂ ਤੇ ਇੱਕ ਦੂਜੇ ਨੂੰ, ਪਰ ਪਹਿਲੀ ਵਾਰ ਮੈਂ ਪਾਰਲਰ ਤੇ ਆਈ ਹਾਂ ਤਾਂ ਜਾਣ ਜਾਣ ਪਛਾਣ ਹੋ ਗਈ ਹੈ ਔਰ ਬਾਕੀ ਕਾਫੀ ਹੱਦ ਤੱਕ ਫਰੈਂਡ ਵੀ ਬਣ ਗਏ ਹਨਾ। ਔਰ ਮੈਂ ਨਾ ਕਿ ਪਾਰਲਰ ਪਰ ਆਈ ਤੀ, ਥੋੜਾ ਜਿਹਾ ਮੇਰਾ ਕੰਮ ਰਹਿ ਗਿਆ ਤਾਂ ਵਾਲਾਂ ਦਾ, ਕਿਉਂਕਿ ਪਹਿਲਾਂ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ, ਵਿਆਹ ਦੇ ਵਿੱਚ ਦੌੜ ਭੱਜ ਤੀ, ਪਰ ਅੱਜ ਟਾਈਮ ਕੱਢ ਕੇ ਆਈ ਹਾਂ ਔਰ ਥੋੜਾ ਜਿਹਾ ਕੰਮ ਪੈਂਡਿੰਗ ਰਹਿ ਗਿਆ ਤਾਂ ਮੇਰਾ, ਜੋ ਕਿ ਅੱਜ ਮੈਂ ਕਰਵਾਉਣ ਆਈ ਹਾਂ ਇਹਨਾਂ ਦੇ ਪਾਰਲਰ ਤੋਂ। ਔਰ ਪੂਜਾ ਦਾ ਪਾਰਲਰ ਹੈਗਾ ਜੀ ਬਰਵਾਲੇ ਦੇ ਵਿੱਚ, ਸਖੀ ਬਿਊਟੀ ਪਾਰਲਰ, ਤੁਸੀਂ ਵੀ ਜਾ ਸਕਦੇ ਹੋ। ਬਹੁਤ ਵਧੀਆ ਰੇਟ ਹੈ ਜੀ ਇਹਨਾਂ ਦਾ, ਜ਼ਿਆਦਾ ਨਹੀਂ ਲਗਾਉਂਦੇ, ਰੇਟ ਵੀ ਜਾਇਜ਼ ਹੈ ਇਹਨਾਂ ਦਾ, ਸਾਰੀ ਚੀਜ਼ ਤੁਹਾਨੂੰ ਵਧੀਆ ਮਿਲੂਗੀ, ਪਰਫੈਕਟ ਮਿਲੂਗੀ ਤੁਹਾਨੂੰ ਹਨਾ। ਅਗਰ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਮੈਂ ਇਹਨਾਂ ਦਾ ਫੋਨ ਨੰਬਰ ਦੇ ਦੂੰਗੀ। ਬਹੁਤ ਵਧੀਆ ਰਿਜ਼ਲਟ ਹੈ ਜੀ ਵਾਲਾਂ ਦਾ, ਲਾ ਲਓ ਕੋਈ ਵੀ ਚੀਜ਼ ਤੁਸੀਂ ਪ੍ਰੋਡਕਟ ਯੂਜ਼ ਕਰਵਾਉਣਾ ਹੈ, ਸਭ ਤੋਂ ਵਧੀਆ ਮਿਲਦਾ ਹੈ। ਔਰ ਅਸੀਂ ਗੱਲਾਂ ਮਾਰ ਰਹੇ ਹਾਂ ਜੀ ਆਪਸ ਦੇ ਵਿੱਚ, ਦੁੱਖ ਸੁੱਖ ਵੀ ਸਾਂਝੇ ਕਰ ਰਹੇ ਹਾਂ। ਇੱਕ ਕਿਸਮ ਦੇ ਨਾਲ ਸਾਨੂੰ ਫਰੈਂਡ ਵੀ ਮਿਲ ਗਈ ਔਰ ਇੱਕ ਕਿਸਮ ਦੇ ਨਾਲ ਸਾਨੂੰ ਪਾਰਲਰ ਵਾਲੀ ਵੀ ਮਿਲ ਗਈ। ਤੇ ਵਧੀਆ ਸੁਭਾਅ ਹੈ ਜੀ ਪੂਜਾ ਦਾ, ਬਹੁਤ ਵਧੀਆ ਨੇਚਰ ਹੈ ਜੀ, ਨਾਈਸ ਨੇਚਰ ਹੈ। ਔਰ ਕਾਫੀ ਹੱਦ ਤੱਕ ਅਸੀਂ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਵੀ ਟਾਈਮ ਕਿੰਨਾ ਹੋ ਗਿਆ ਹਨਾ।
ਬਹੁਤ ਦੁੱਖ ਸੁੱਖ ਦੀਆਂ ਗੱਲਾਂ ਕਰੀਆਂ ਅਸੀਂ ਆਪਸ ਦੇ ਵਿੱਚ। ਇੱਕ ਦੂਜੇ ਨੂੰ ਪਹਿਲਾਂ ਵੀ ਅਸੀਂ ਚੰਗੀ ਤਰ੍ਹਾਂ ਜਾਣਿਆ ਪਛਾਣਿਆ ਤੇ ਦੂਜੀ ਮੁਲਾਕਾਤ ਦੇ ਵਿੱਚ ਵੀ ਅਸੀਂ ਇੱਕ ਦੂਜੇ ਨੂੰ ਕਹਿੰਦੇ ਆ ਨਾ ਵੀ ਚੰਗੀ ਤਰ੍ਹਾਂ ਜਾਣ ਪਛਾਣ ਗਏ। ਹੁਣ ਅਸੀਂ ਬੈਸਟ ਦੋਸਤ ਬਣ ਗਏ ਆ ਜੀ, ਫਰੈਂਡ ਬਣ ਗਏ ਆ ਪਰਮਾਨੈਂਟਲੀ। ਤੇ ਇਹਨਾਂ ਦਾ ਪਾਰਲਰ ਦਾ ਨਾਮ ਫੇਰ ਬੋਲ ਦਿੰਨੀ ਆ ਮੈਂ। ਇਹਨਾਂ ਦਾ ਪਾਰਲਰ ਹੈਗਾ ਜੀ ਬਰਵਾਲੇ ਦੇ ਵਿੱਚ ਸਖੀ ਬਿਊਟੀ ਪਾਰਲਰ, ਹਨਾ। ਇਹ ਹੈਗਾ ਜੀ, ਤੁਸੀਂ ਮੈਨੂੰ ਵੈਸੇ ਪ੍ਰੋਪਰ ਐਡਰੈਸ ਤਾਂ ਨਹੀਂ ਪਤਾ, ਬਸ ਇੰਨਾ ਪਤਾ ਮੇਰੇ ਕੋਲ ਫੋਨ ਨੰਬਰ ਹੈਗਾ ਜੀ ਇਹਨਾਂ ਦਾ। ਅਗਰ ਤੁਸੀਂ ਕਦੇ ਵੀ ਕੋਈ ਵੀ ਕੰਮ ਕਰਵਾਉਣਾ, ਜਿਵੇਂ ਫੇਸ਼ੀਅਲ ਹੋ ਗਿਆ, ਵਾਲਾਂ ਦੀ ਸਮੂਥਿੰਗ ਹੋ ਗਈ ਤੇ ਰਿਮੋਂਡਿੰਗ ਹੋ ਗਈ, ਇਹ ਸਾਰੀ ਵਧੀਆ ਰੇਟ ਤੇ ਕਰਦੇ ਆ। ਤੁਸੀਂ ਬਾਕੀ ਬਾਜ਼ਾਰ ਨਾਲੋਂ, ਹੋਰ ਪਾਰਲਰਾਂ ਨਾਲੋਂ ਵਧੀਆ ਰੇਟ ਮਿਲੂਗਾ ਤੁਹਾਨੂੰ ਔਰ ਰਿਜ਼ਲਟ ਵੀ ਅੱਛਾ ਮਿਲੂਗਾ। ਤੇ ਚਲੋ ਜੀ, ਇਹਨਾਂ ਦਾ ਜੋ ਵੀ ਫੋਨ ਨੰਬਰ ਵਗੈਰਾ ਹੈਗਾ, ਅਗਰ ਤੁਸੀਂ ਲੈਣਾ ਤਾਂ ਮੇਰੇ ਨਾਲ ਕੰਟੈਕਟ ਕਰਿਓ। ਤੁਹਾਨੂੰ ਇਹਨਾਂ ਦਾ ਫੋਨ ਨੰਬਰ ਮੈਂ ਦੱਸ ਦਾਂਗੀ, ਕਿੱਥੇ ਸ਼ੋਪ ਹੈ ਤੁਹਾਨੂੰ ਇਹ ਵੀ ਮੈਂ ਪ੍ਰੋਪਰ ਐਡਰੈਸ ਦੱਸ ਦਾਂਗੀ। ਤੇ ਲੋ ਜੀ, ਮੈਂ ਗੱਲਾਂ ਕਰ ਰਹੀ ਸੀ ਕਿ ਮੈਂ ਮੋਟੀ ਹੋ ਗਈ ਪਹਿਲਾਂ ਨਾਲੋਂ, ਕਿਉਂਕਿ ਮੇਰਾ ਢਿੱਡ ਜਿਹਾ ਨਿਕਲ ਆਇਆ। ਤੇ ਪੂਜਾ ਕਹਿੰਦੀ ਨਹੀਂ ਨਹੀਂ, ਇੰਨੇ ਮੋਟੇ ਨਹੀਂ ਹੈਗੇ ਤੁਸੀਂ। ਔਰ ਬਸ ਇਹੀ ਗੱਲਾਂ ਕਰ ਰਹੇ ਤੇ ਬੈਠੇ, ਮੈਨੂੰ ਲੱਗਿਆ। ਚਲੋ ਜੀ, ਹੁਣ ਮੇਰੀ ਘਰ ਜਾਣ ਦੀ ਵਾਰੀ ਆ ਗਈ ਹੈ। ਤਾਂ ਜਸਟ ਮੈਂ ਆ ਗਈ ਹਾਂ ਜੀ ਘਰ, ਹੁਣੀ ਆਈ ਹਾਂ ਔਰ ਮੈਂ ਬਣਾਉਣ ਲੱਗੀ ਹਾਂ ਜੀ ਗਰਮਾ ਗਰਮ ਚਾਹ, ਕਿਉਂਕਿ ਮੈਨੂੰ ਲੱਗ ਰਿਹਾ ਕਿ ਮੇਰਾ ਤਬੀਅਤ ਠੀਕ ਨਹੀਂ, ਦਵਾਈ ਲੈ ਕੇ ਪਾਉਂਗੀ। ਔਰ ਮੈਂ ਪੀਣ ਲੱਗੀ ਹਾਂ ਚਾਹ। ਬੱਚਿਆਂ ਨੇ ਰੋਟੀ ਰੋਟੀ ਖਾ ਲਈ ਤੀ ਔਰ ਮੈਂ ਹੁਣੀ ਆਪਣਾ ਆ ਕੇ ਨਾ ਪਹਾੜੀ ਜਾਪਾਨੀ ਫਲ, ਜਿਹਨੂੰ ਜਾਪਾਨੀ ਫਲ ਕਹਿੰਦੇ ਆ, ਉਹ ਖਾਇਆ ਆ ਕੇ, ਕਿਉਂਕਿ ਮੈਨੂੰ ਇਹ ਬਹੁਤ ਟੇਸਟੀ ਲੱਗਦੇ ਆ, ਜੋ ਕਿ ਟੋਕਰੀ 'ਚ ਪਏ ਆ। ਤੁਹਾਨੂੰ ਕੱਢ ਕੇ ਦਿਖਾ ਰਹੀ ਹਾਂ ਮੈਂ ਕਿਹੜੇ ਹੁੰਦੇ ਆ ਜਾਪਾਨੀ ਫਲ। ਵੈਸੇ ਤਾਂ ਕਈਆਂ ਨੇ ਦੇਖੇ ਵੀ ਹੋਣੇ ਆ। ਇਹ ਹੈ ਜੀ ਜਾਪਾਨੀ ਫਲ। ਤੁਸੀਂ ਟਮਾਟਰ ਸਮਝ ਰਹੇ ਹੋਣੇ ਵੀ ਟਮਾਟਰ ਹੈ, ਬਟ ਇਹ ਟਮਾਟਰ ਨਹੀਂ ਹੈ। ਇਹ ਹੈ ਜੀ ਜਾਪਾਨੀ ਫਲ, ਜੋ ਕਿ ਬਹੁਤ ਵਧੀਆ ਲੱਗਦਾ ਹੈ ਖਾਣੇ ਦੇ ਵਿੱਚ ਵੀ, ਯੰਮੀ ਯੰਮੀ ਟੇਸਟੀ ਹੈ। ਤੋ ਕਿਆ ਜੀ, ਇਹ ਜਾਪਾਨੀ ਫਲ ਜੋ ਕਿ ਮੈਨੂੰ ਬਹੁਤ ਪਸੰਦ ਹੈ। ਇਹ ਆਉਂਦੇ ਆ ਜੀ ਦੋ ਸੌ ਰੁਪਏ ਕਿਲੋ, ਸੌ ਰੁਪਏ ਦੇ ਅੱਧਾ ਕਿਲੋ ਹੈ ਤੇ ਦੋ ਸੌ ਰੁਪਏ ਕੇ ਕਿਲੋ ਲਿਆਏ ਤੇ ਆਪਾਂ, ਔਰ ਮੈਨੂੰ ਬਹੁਤ ਪਸੰਦ ਹੈ। ਬੱਚੇ ਵੀ ਖਾ ਲੈਂਦੇ ਆ, ਲੇਕਿਨ ਮੈਂ ਜ਼ਿਆਦਾ ਖਾਂਦੀ ਆ। ਇਹ ਜ਼ਿਆਦਾਤਰ ਤੁਹਾਨੂੰ ਨਾ ਸ਼ਿਮਲਾ, ਕੁੱਲੂ ਮਨਾਲੀ, ਪਹਾੜੀ ਏਰੀਆ ਦੇ ਵਿੱਚ ਮਿਲਦੇ ਆ, ਜਿਵੇਂ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ। ਇਹ ਹਿਮਾਚਲ ਦਾ ਫਲ ਹੈ ਜੀ, ਤੇ ਤੁਸੀਂ ਜ਼ਰੂਰ ਖਾ ਕੇ ਦੇਖਿਓ। ਔਰ ਲਿਓ ਨੂੰ ਦੇਖੋ ਕਿਸ ਤਰ੍ਹਾਂ ਲੱਗ ਰਿਹਾ। ਲਿਓ ਤਾਂ ਵੀ ਖਾਣੇ ਆ। ਲਿਓ ਨਾ ਪਤਾ ਕਿਆ ਕਰਦਾ, ਲਸਣ ਗੱਠਾ ਸਾਰਾ ਚੱਕ ਕੇ ਨਾ ਵੇਸਟ ਕਰ ਦਿੰਦਾ, ਉਹ ਆਪਣੇ ਆਪ ਆ ਕੇ ਖਾ ਲੈਂਦਾ। ਇੰਨਾ ਖਰਾਬ ਹੈ ਲਿਓ। ਇਹ ਤੇ ਲੈਣਾ ਇੰਨਾ ਪਸੰਦ ਹੈ ਨਾ ਇਹਨੂੰ, ਦੇਖ ਰਿਹਾ ਦੇ ਕਿਸ ਤਰ੍ਹਾਂ ਖਾਣਾ ਹੈ। ਮੈਨੂੰ ਆਇਆ ਵੀ ਮੈਨੂੰ ਦੇ ਦੇ। ਕਿਉਂ ਦੇ ਦੇ ਨਾ ਤੈਨੂੰ, ਅੱਧਾ ਖਾ ਲਿਆ ਤੈਂ, ਅੱਧਾ ਮੇਰਾ ਅੱਧਾ ਤੇਰਾ, ਠੀਕ ਹੈ, ਬਾਅਦ ਵਿੱਚ ਖਾਉਂਗੇ। ਚਲੋ ਜੀ, ਪਹਿਲਾਂ ਚਾਹ ਪੀਏ ਆਪਾਂ ਗਰਮਾ ਗਰਮ ਔਰ ਫਿਰ ਮੈਂ ਆਪਣੀ ਮੈਡੀਸਿਨ ਲਵਾਂ, ਕਿਉਂਕਿ ਮੈਨੂੰ ਆਪਣਾ ਬੀਪੀ ਘੱਟ ਲੱਗ ਰਿਹਾ। ਤੇ जापानी ਕਹਿ ਰਹੀ ਹਾਂ, हिमाचल में मिलता है ना जापानी फल, वही तो है। Thank you so much, आपने मुझे बताया। ਰੂਪ ਕਹਿੰਦੀ ਜਾਪਾਨੀ ਫਲ ਹੈ ਉਹ। ਚਲੋ, ਤੂੰ ਵੀ ਪੀਣੀ ਹੈ ਚਾਹ?
ਨਾ।
ਪਾਪਾ ਨੂੰ ਦੇ ਦਾਂ ਫਿਰ।
लुई जी, लुई जी, आपको रुपेंजल बुला रही है। लो जी, ਪਹਿਲਾਂ ਸ਼ੱਕਰ ਵਾਲੀ ਚਾਹ ਕੱਢਦਾ ਮੈਂ, क्योंकि वकील साहब पियेंगे शक्कर वाली चाह और मैं पीऊंगी चीनी वाली। तो लो जी, चीनी वाली ਚਾਹ ਪੀਏ ਹੁਣ ਆਪਾਂ ਔਰ ਵਕੀਲ ਸਾਹਿਬ ਦੀ ਸ਼ੱਕਰ ਵਾਲੀ ਹੈ, ਕਿਉਂਕਿ ਇਹ ਸ਼ੱਕਰ ਵਾਲੀ ਪੀਂਦੇ ਆ ਚਾਹ, ਸ਼ੱਕਰ ਘੋਲਦੀ ਆ ਵੱਧ ਕੇ ਵਿੱਚ ਔਰ ਆਪਾਂ ਪੀਂਦੇ ਆ ਆਪਣੀ ਮਿੱਠੀ ਮਿੱਠੀ ਚਾय। ਔਰ ਇਹ ਜਾਪਾਨੀ ਫਲ ਹੈ ਨਾ, ਜੋ ਜਾਪਾਨੀ ਫਲ ਮੈਨੂੰ ਬੈਸਟ ਲੱਗਦਾ, ਮੈਂ ਆਪਣਾ ਇਹੀ ਖਾਣੀ ਹੁੰਨੀ ਆ। ਤੇ ਚਲੋ ਜੀ, ਪੀਂਦੇ ਆ ਚਾਹ, ਲੈਣੀ ਆ ਮੈਡੀਸਿਨ, ਸੋਨੀ ਆ। ਵਾਹਿਗੁਰੂ ਭਲਾ ਕਰੇ ਸਭ ਦਾ ਜੋ ਮੈਨੂੰ ਸਪੋਰਟ ਕਰਦੇ ਆ, ਹਨਾ। ਤੇ ਮਿਲਦੇ ਆ ਜੀ ਥੋੜੀ ਦੇਰ ਤੱਕ ਚਾਹ ਪੀ ਕੇ।
ਹੈਲੋ।
तो कितने टेस्ट की तैयारी करी है? हम्म तीन, क्योंकि ਮੈਂ ਰੁਪੈਂਜਲ ਨੂੰ ਦੇਗੀ ਤੀ ਟੈਸਟਾਂ ਕੀ ਤਿਆਰੀ ਕਰਨੀ। ਇਹ ਰੁਪੈਂਜਲ ਕੀ ਬੁੱਕਸ ਪਈਆਂ ਔਰ ਹੁਣ ਹੀ ਸੁਣਾਂਗੀ ਰੁਪੈਂਜਲ ਤੇ ਵੀ ਕਿੰਨਾ ਕੁ ਕਰਿਆ ਰੁਪੈਂਜਲ ਨੇ।
ਅੱਧਾ ਸ਼ਾਮ ਨੂੰ ਵੀ।
ਸ਼ਾਮ ਨੂੰ ਤਾਂ ਕਰਨਾ ਹੀ ਹੈ, ਪਰ ਤੇਰੀ ਪੂਰੀ ਤਿਆਰੀ ਹੈ?
ਲਿਖਣਾ ਸ਼ਾਮ ਨੂੰ।
ਸ਼ਾਮ ਨੂੰ ਮੇਰੇ ਪਾਸ ਬੈਠ ਕੇ ਲਿਖ ਲਈ।
ਨਹੀਂ।
ਹਾਂ, ਲਿਖਣਾ ਤਾਂ ਪਏਗਾ ਪੁੱਤ, ਕੱਲ ਨੂੰ ਟਾਈਮ ਨਹੀਂ ਮਿਲੇਗਾ ਜੇ ਕੱਲ ਨੂੰ ਕਹੀਂ ਚਲਾ ਗਿਆ, ਸੰਡੇ ਹੈ।
ਕੱਲ ਨਾਨੀ ਬਾ।
और? नानी बजाएगा। वो दीदी क्या चला रही है? स्कूटर चला रही है दीदी। तेरे किधर है?
ਕੱਲ ਪੂਜੀ ਕੋਲ ਆਉਣਾ।
तेरे किधर है?
ਮੇਰਾ ਕਹਿੰਦੀ ਕਿਆ?
हम्म। वो आगे स्कूटर ले गए।
ਲਿਓ ਬਿਠਾਈ ਗਈ।
ਲਿਓ ਪਿੱਛੇ ਪਿੱਛੇ ਘੁੰਮ ਰਿਹਾ ਉਸਕੇ। ਤੋ ਰੁਪੈਂਜਲ ਨੂੰ ਮੈਂ ਟੈਸਟ ਕੀ ਕਰਾਣੀ ਆ ਤਿਆਰੀ ਚਲੀ ਗਈ ਬਾਹਰ ਔਰ ਆਪਾਂ ਕਰਦੇ ਹਾਂ ਜੀ ਵਲੌਗ the and. ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਕਿਉਂਕਿ ਮੈਂ ਹੁਣ ਇਹਨਾਂ ਦੀ ਤਿਆਰੀ ਕਰਾਵਾਂਗੀ ਔਰ ਕੱਪੜੇ ਪਏ ਆ ਮੇਰੇ ਤੈਹਾਂ ਮਾਰਨੇ ਵਾਲੇ ਬਹੁਤ ਜ਼ਿਆਦਾ ਬਾਹਰ, ਕਿਉਂਕਿ ਮੈਂ ਕੱਪੜੇ ਧੋ ਗਈ ਤੀ, ਫਿਰ ਮੈਂ ਪਾਰਲਰ ਚਲੀ ਗਈ ਔਰ ਹੁਣ ਆ ਕੇ ਪੀਏ ਚਾਹ। ਰੂਜੋਤ, ਤੇਰੀ ਗਲਾਸ ਮਾ ਚਾਹ ਪਈ ਆ, ਪੀ ਲੈ। ਲਿਓ ਪਿੱਛੇ ਪਿੱਛੇ, ਲਿਓ ਕਿਤਨਾ ਪਿੱਛੇ ਪਿੱਛੇ ਘੁੰਮ ਰਿਹਾ, ਦੇਖ। ਲਿਓ ਪਿੱਛੇ ਪਿੱਛੇ ਘੁੰਮ ਰਿਹਾ, ਸਕੂਟਰ ਕੇ ਪਿੱਛੇ ਪਿੱਛੇ ਜਾ ਰਿਹਾ ਲਿਓ। ਆ ਗਿਆ ਇਹ, ਬਟਾਈ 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 ਪਿੱਛੇ ਲਿਓ ਨੂੰ।
ਆ ਜਾ ਲਿਓ।
ਲਿਓ, ਆ ਜਾ।
ਚਲੋ ਬੈਠ।
ਚਲੋ।
ਮੰਨ ਲੈ ਕਰੇ ਪੈਪ, ਠੀਕ ਆ, ਪੈਪ ਵਿੱਚ ਜਗ੍ਹਾ ਨਹੀਂ ਸੀ ਮੂਰੇ ਸਕੂਟਰੀ ਹੈ ਚਿਹੜਾ ਮਰੀ ਗਿਆ ਪਹਿਲਾਂ ਖੜੀ ਵੀ ਮੈਨੂੰ ਵੀ ਬਿਠਾ ਲਓ, ਥਾਂ ਜਾ ਰਹੇ, ਠੀਕ ਆ। ਫਿਰ ਪਾਪਾ ਨੂੰ ਤੜਾਇਆ, ਕਹਿਣ ਲੱਗਾ ਬਿਠਾਓ ਬਿਠਾਓ, ਕਿ ਉਹ ਮੂਰਾ ਪੈਪ ਦਾ ਜਗ੍ਹਾ ਮਿਲੀ ਰਹੀ, ਆਪਣੇ ਆਪ ਫਿੱਟ ਹੋ ਗਿਆ, ਬੈਠ ਗਿਆ।
ਹੈ ਓਏ, ਤੈਨੂੰ ਜਗ੍ਹਾ ਮਿਲ ਗਈ ਦੀ ਬੈਠਣੇ ਕੀ।
ਹੋਰ ਫਿਰ ਚਲਦੀ ਚਲਦੀ ਮੈਂ ਨੀਚੇ ਉਤਰ ਲਿਆ।
ਹਾਂ।
ਹੈ ਔਖਾ ਸੌਖਾ ਬੈਠਾ ਤਾ, ਫਿਰ ਚੜ ਲਿਆ, ਫਿਰ ਬੈਠ ਗਿਆ, ਫਿੱਟ ਹੋ ਗਿਆ।
ਤੇ ਚਲੋ ਜੀ, ਕਰਦੇ ਆਂ ਵਲੌਗ the and ਆਪਾਂ, ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਤੇ ਬੱਚਿਆਂ ਨੂੰ ਹੋ ਗਈਆਂ ਰੌਣਕਾਂ, ਹੋਣ ਲੱਗ ਗਈਆਂ।
ਹੈਪੀ ਹੈਲੋਵੀਨ।
ਹੈਪੋ ਹੈਲੋਵੀਨ। ਇਹ ਕਿਉਂ ਤੋੜਿਆ ਤੈਂ? ਚੜਾ ਦੇ ਉੱਪਰ ਸੈਲੋ, ਉਹ ਲੱਗ ਜੇਗੀ ਸੈਲੋ ਟੇਪ ਇਸਕੇ ਉੱਪਰ ਹੀ।
ਨੋ ਨੋ ਪਾਪਾ।
ਸੈਲੋ ਟੇਪ ਲੱਗ ਜੇਗੀ, ਠੀਕ ਹੋ ਜਾਏਗਾ।
ਚਲੋ।
ਤੇ ਲਾਈਟਾਂ ਵੀ ਤਾਰਨੀਆਂ ਜਿਹੜੀ ਦੀਵਾਲੀ ਦੀਆਂ। ਹੁਣ ਤਾਂ ਦੀਵਾਲੀ ਵੀ ਲੰਘ ਗਈ, ਗੁਰਪੁਰਬ ਵੀ ਲੰਘ ਗਿਆ।
ਪਰਲੀ ਤਾਂ ਤਾਰਨੀ ਆ,
यहाँ पर जोत लिखा, पर दूसरी
ਪਰਲੀਆਂ ਤਾਰਨੀਆਂ, ਪਰਾਂ ਲੱਗੀ ਵੀ ਆ।
ਇਸਨੂੰ ਫਾੜੀ ਤਾਂ ਮੈਂ ਕਰੀ।
ਕਿਹਨੂੰ ਫਾੜ ਦੋ? ਨਹੀਂ, ਪਾਪਾ ਨੂੰ ਪੁੱਛ, ਦੁਬਾਰਾ ਲੱਗ ਜਾਏਗਾ ਆਹ ਸੈੱਟ ਹੋ ਕੇ। ਨਹੀਂ ਤੇਰੇ ਹੱਥ ਦੁਖੇ ਕਰੇਂਗੇ।
ਨਿਊ।
ਹਾਂ, ਹੱਥਾਂ ਕਰਕੇ ਲਾਇਆ ਵਾ ਪੁੱਤਾ ਆਹ।
ਇਹ ਹੱਥ ਨਾਲ।
ਨਾ, ਹੱਥਾਂ ਕਰਕੇ ਲਾਇਆ ਵਾ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ ਹੁਣ। ਫੁੱਲ ਵਾਚ ਕਰਿਓ ਵੀਡੀਓ ਨੂੰ, ਪੂਰਾ ਦੇਖਿਓ, ਐਂਡ ਤੱਕ ਦੇਖਿਓ। ਟੇਕ ਕੇਅਰ ਜੀ। ਮੇਰੇ ਪਈ ਆ ਭਾਂਡੇ ਮਾਂਜਣ ਵਾਲੇ, ਹੁਣ ਮਾਂਜੂਗੀ ਮੈਂ ਭਾਂਡੇ ਔਰ ਕੱਪੜਿਆਂ ਦੀ ਤੈਹਾਂ ਮਾਰਨੀਆਂ, ਪ੍ਰੈਸਾਂ ਕਰਨੀਆਂ। ਦੋ ਦਿਨ ਹੋ ਗਏ ਮੈਂ। ਦੇਖੋ ਮੇਰੇ ਹੇਠਾਂ ਤੇ ਕਿਸ ਤਰ੍ਹਾਂ ਹੋ ਗਿਆ।
ਕਰਦੇ।
ਇਹ ਦੇਖੋ ਕਿਸ ਤਰ੍ਹਾਂ ਹੋਇਆ ਵੀ ਤਾਂ ਸਵੈਲਿੰਗ ਹੋ ਰਹੀ ਹੈ ਹਨਾ। ਔਰ ਮੈਂ ਚਾਹ ਪੀ ਕੇ ਹਟੀ ਹਾਂ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਕਮੈਂਟ ਕਰਕੇ ਦੱਸਿਓ ਜਾਪਾਨੀ ਫਲ ਅਹ ਮਤਲਬ ਟੇਸਟ ਕਿਦਾਂ ਦਾ ਹੁੰਦਾ। ਮੈਂ ਤਾਂ ਖਾ ਲਿਆ, ਮੈਨੂੰ ਤਾਂ ਵਧੀਆ ਲੱਗਿਆ। ਤੁਸੀਂ ਕਮੈਂਟ ਕਰਕੇ ਦੱਸਿਓ ਹਨਾ। ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ। ਔਰ ਬੱਚੇ ਮੇਰੇ ਖੇਲ ਰਹੇ ਆ ਔਰ ਫਿਲਹਾਲ ਇਹਨਾਂ ਦੀ ਸਟੱਡੀ ਵੀ ਕਰਾਣੀ ਹੈ ਮੈਂ ਔਰ ਪ੍ਰੈਸ ਵੀ ਕਰਨੇ ਆ ਕੱਪੜੇ। ਕੰਮ ਬਹੁਤ ਪਈ ਆ ਸੱਚੀ। ਤੇ ਚਲੋ ਜੀ, ਬਾਏ, ਟੇਕ ਕੇਅਰ।